ਨਿਸ਼ਾਨ ਸਾਹਿਬ ਦੁਬਾਰਾ ਇੱਥੇ ਝੁਲਾਇਆ ਗਿਆ ਕਿਉਂਕਿ ਉਹ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਸੀ ਤੇ ਪ੍ਰਸ਼ਾਸਨ ਨੇ ਕੁਝ ਹਾਂ ਪੱਖੀ ਹੰਗਾਰਾ ਦਿੱਤਾ ਹੈ, ਕੁਝ ਨਾ ਪੱਖੀ ਵੀ ਦਿੱਤਾ, ਪਰ ਅ, ਕੁਝ ਗੱਲਾਂ ਸਾਨੂੰ ਪ੍ਰਸ਼ਾਸਨ ਮਨਾਉਂਦਾ ਹੈ, ਕੁਝ ਅਸੀਂ ਉਹਨਾਂ ਨੂੰ ਮਨਾਈਆਂ।
ਹੂੰ। ਹੂੰ।
ਪਰ ਪ੍ਰਸ਼ਾਸਨ ਦੀ ਵੀ ਇਹ ਦੋਹਰਾ ਇਹ ਥੋੜੀ ਵੀ ਹੁਣ ਸਾਡੇ ਨਾਲ ਤਾਲਮੇਲ ਨਾਲ ਚੱਲਣ।
ਐਸੀ ਕਿਹੜੀ ਗੱਲ ਜਿੱਥੇ ਸਹਿਮਤੀ ਨਹੀਂ ਬਣ ਰਹੀ ਜੀ? ਬੜੀ ਲੰਮੀ ਮੀਟਿੰਗ ਚੱਲੀ।
ਸਹਿਮਤੀ ਤੇ ਸਾਰੀਆਂ ਚੀਜ਼ਾਂ ਤੇ ਬਣੀ ਆ।
ਜੀ।
ਹਾਂਜੀ, ਨਿਸ਼ਾਨ ਸਾਹਿਬ ਦੀ ਜਿਹੜੀ ਸਾਡੀ ਜੇ ਆਪਣੀ ਹੈਗੀ ਸੀ ਮੰਗ
ਨਹੀਂ, ਮੀਟਿੰਗ ਬਹੁਤ ਲੰਮੀ ਚੱਲੀ ਹੈ ਨਾ ਜੀ, ਤੁਸੀਂ ਕਹਿ ਰਹੇ ਕੁਝ ਗੱਲਾਂ ਅਸੀਂ ਮਨਾ ਰਹੇ, ਕੁਝ ਉਹ ਮਨਾ ਰਹੇ।
ਬਸ ਇਹੋ ਹੀ ਅਸੀਂ ਤੇ ਨਿਸ਼ਾਨ ਸਾਹਿਬ ਦਾ ਹੀ ਕਹਿ ਰਹੇ ਵੀ ਸਾਡੇ ਕੋਲ ਦੇਖੋ ਹੀ ਆ, ਉਹ ਜਿੱਦਾਂ ਇੱਥੇ ਨੂੰ ਹੁਣ ਕਲੋਨੀ ਦੇ ਜਿਹੜੇ ਹਾਲਾਤ ਆ ਤੁਸੀਂ ਵੇਖ ਰਹੇ ਜੇ, ਇੱਥੇ ਤੇ ਰਸਤਾ ਨਹੀਂ ਹੈਗਾ ਕੋਈ, ਪਾਣੀ ਵਾਲਾ ਟਿਊਬਵੈਲ ਨਹੀਂ ਹੈਗਾ, ਉਹਦੇ ਵੀ ਸਾਰੀਆਂ ਚੀਜ਼ਾਂ ਕਰਾਂਗੇ, ਉਹ ਕਰਨਗੇ।
ਹਾਂ।
ਬਾਬਾ ਜੀ, ਜਿਹੜੀ ਦੋ ਦੋ ਕਨਾਲਾ ਜਗ੍ਹਾ ਹੈ ਇਹ ਪੂਰੀ ਦੀ ਪੂਰੀ ਦਿੱਤੀ ਗਈ ਕਿ ਜਾਂ ਥੋੜ੍ਹੀ?
ਨਹੀਂ, ਇਹ ਹਾਲੇ ਇਹ ਤੇ ਅੰਡਰ ਪ੍ਰੋਸੈਸ ਹੀ ਹੈ ਕੰਮ ਤੇ ਉਹ ਬਾਕੀ ਗੁਰੂ ਘਰ ਦੇ ਜਿਹੜੀ ਆ ਜੋ ਨਿਸ਼ਾਨ ਸਾਹਿਬ ਦੀ ਮਾਨ ਮਰਿਆਦਾ ਬਹਾਲ ਕੀਤੀ ਗਈ।
ਅੱਛਾ।
ਇਹ ਨਿਸ਼ਾਨ ਸਾਹਿਬ ਕਦੋਂ ਦਾ ਚੱਲਿਆ ਜੀ? ਕਦੋਂ ਦਾ ਝੁਲਾਇਆ ਗਿਆ?
ਇਹ ਕੋਈ ਛੇ ਮਹੀਨੇ ਹੋ ਗਏ।
ਛੇ ਮਹੀਨੇ।
ਹਾਂ।
ਇਹ ਆਪ ਜੀ ਦੀ ਜਥੇਬੰਦੀ ਵੱਲੋਂ ਚਲਾਇਆ ਗਿਆ ਸੀ?
ਇਹ ਚਲਾਇਆ ਤੇ ਸਾਰੇ ਨਗਰ ਨੇ ਸਹਿਮਤੀ ਨਾਲ ਹੀ ਤੇ ਇਹ ਆ ਵੀ ਆਪਾਂ ਦਲ ਪੰਥ ਦੇ ਮੁਖੀ ਆ, ਰੰਗਰੇਟੇ ਗੁਰੂ ਕੇ ਬੇਟਿਆਂ ਦੇ, ਜਦੋਂ ਗ- ਧੰਨ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਕੋਈ ਸਥਾਨ ਬਣਦਾ ਵਾ ਜਾਂ ਉੱਥੇ ਉਹਦੀ ਜ਼ਿੰਮੇਵਾਰੀ ਸਾਡੀ ਹੋ ਜਾਂਦੀ ਹੈ।
ਜੀ। ਜੀ। ਬਿਲਕੁਲ।
ਬਾਬਾ ਜੀ, ਜਿਸ ਤਰ੍ਹਾਂ ਪ੍ਰਸ਼ਾਸਨ ਅ, ਇੱਥੇ ਅ, ਸਾਰਾ ਟੋਟਲ ਪ੍ਰਸ਼ਾਸਨ ਇੱਥੇ ਨਾਲ ਦੀ ਕਾਫੀ ਤਾਦਾਦ ਦੇ ਵਿੱਚ ਰਿਹਾ, ਜਿਨ੍ਹਾਂ ਨੇ ਬੇਅਦਬੀ ਕੀਤੀ ਆ ਪ੍ਰਸ਼ਾਸਨ ਉਹਨਾਂ ਵੱਲ ਕਿਉਂ ਨਹੀਂ ਗਿਆ?
ਉਹੀ ਤੇ ਸਾਡੇ ਸਮਝ 'ਚ ਨਹੀਂ ਆਉਂਦਾ ਤੇ ਇੱਥੇ ਜਿੱਦਾਂ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਡਾਂਗਾਂ ਲਿਆ ਕੇ ਜਾਂ ਇੰਨਾ ਵ- ਇਹ ਇਹ- ਇਹ- ਇਹ ਤੇ ਕੋਈ ਇਹਦੇ ਦੋ ਇਹਨਾਂ ਤੇ ਕੋਈ ਹੈ ਹੀ ਨਹੀਂ ਜਿੰਨਾ ਇੱਥੇ ਕੀਤਾ ਜਾ ਰਿਹਾ, ਉਹ ਤੇ ਪ੍ਰਸ਼ਾਸਨ ਦੱਸ ਸਕਦਾ ਨਾ।
ਹੂੰ।
ਆਪਣੇ ਵੱਲੋਂ ਤੇ ਵੇਖੋ ਕੋਈ ਕਿੰਨਾ ਸੰਗਤ ਇੱਥੇ ਇਕੱਤਰ ਹੋਈ ਆ, ਕਿਸੇ ਨੇ ਕੋਈ ਜਾਂ ਗਲਤ ਨਾਅਰਾ ਲਾਇਆ ਹੋਵੇ, ਕਿਸੇ ਨੇ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਹੋਵੇ। ਹਾਂਜੀ, ਬਸ ਸਾਰਿਆਂ ਦੀ ਇੱਕੋ ਮੰਗ ਹੀ ਵੀ ਇੱਥੇ ਜਿੱਦਾਂ ਦਾ ਨਿਸ਼ਾਨ ਸਾਹਿਬ ਪਹਿਲਾਂ ਝੂਲ ਰਿਹਾ ਉਸੇ ਤਰ੍ਹਾਂ ਝੂਲਣਾ ਚਾਹੀਦਾ।
ਬਾਬਾ ਜੀ, ਕਿਸੇ ਦੀ ਗ੍ਰਿਫਤਾਰੀ ਹੋਈ ਹੈ ਕਿ ਨਹੀਂ ਅਜੇ ਤੱਕ?
ਜਿਨ੍ਹਾਂ ਦੇ ਪਰਚੇ ਦਰਜ ਹੋਏ ਆ?
ਹਾਂਜੀ ਹਾਂਜੀ।
ਨਹੀਂ, ਉਹਦੇ ਬਾਰੇ ਜਾਣਕਾਰੀ ਨਹੀਂ ਕੋਈ।
ਅੱਛਾ ਜੀ।
ਹਾਲੇ ਹੋਈ ਨਹੀਂ ਆ।
ਪ੍ਰਸ਼ਾਸਨ ਨੂੰ ਸਵਾਲ ਨਹੀਂ ਕੀਤਾ ਤੁਸੀਂ, ਗ੍ਰਿਫਤਾਰੀ ਕਿਉਂ ਨਹੀਂ ਕਰ ਰਹੇ?
ਹਾਂ, ਕ- ਕੀਤੇ ਆ, ਉਹ ਕਰਨਗੇ।
ਕਰਨਗੇ।
ਰੇਡ ਰੂਟ ਕਰ ਰਹੇ ਕਹਿੰਦੇ ਆ।
ਆ ਬਾਕੀ ਹੁਣ ਬਾਬਾ ਜੀ ਨੂੰ
ਆ ਇੰਨੀ ਫੋਰਸ ਜੇਕਰ ਦ- ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਫੜਦੀ, ਤੁਹਾਨੂੰ ਕਦੇ ਦੇ ਗ੍ਰਿਫਤਾਰ ਹੋਏ ਨਹੀਂ।
ਬਾਬਾ ਜੀ, ਇੱਥੇ ਵਾਕਿਆ ਤੁਹਾਡਾ ਸਵਾਲ ਵੀ ਹੈ ਤੇ ਤੁਹਾਡਾ ਜਵਾਬ ਵੀ ਆਪ ਹੀ ਹੈ। ਹਾਂਜੀ।
ਚਲੋ ਧੰਨਵਾਦ ਜੀ, ਆ ਫੜੋ।
ਧੰਨਵਾਦ।